ਆ ਜੋ ਅਖਾੜੇ ਪਿੰਡ ਫੈਕਟਰੀ ਮੂਹਰੇ ਸ਼ੈੱਡ ਬਣਾਇਆ ਸੀ, ਇਹ ਪੁਲਿਸ ਪ੍ਰਸ਼ਾਸਨ ਨੇ ਪੰਜਾਬ ਸਰਕਾਰ ਦੀ ਸਹਿ ਤੇ ਤੋੜ ਦਿੱਤਾ ਗਿਆ। ਹੁਣ ਇਹ ਲੋਕ ਇੱਥੇ ਪਹੁੰਚ ਚੁੱਕੇ ਨੇ। ਆਹ ਦੇਖੋ, ਲੋਕਾਂ ਦਾ ਹੜ੍ਹ ਆਇਆ ਹੋਇਆ ਅਖਾੜੇ ਪਿੰਡ ਦਾ। ਉਹ ਨਾਕੇ ਨੂਕੇ ਸਾਰੇ ਤੋੜ ਕੇ ਫੈਕਟਰੀ ਕੋਲੇ ਪਹੁੰਚ ਚੁੱਕੇ ਨੇ। ਆਹ ਮਾਈਆਂ ਵੀ ਪਹੁੰਚ ਰਹੀਆਂ ਨੇ। ਆਹ ਸ਼ੈੱਡ ਆਹ ਤੋੜਿਆ ਹੋਇਆ ਪੁਲਿਸ ਦਾ। ਦੇਖੋ ਪੁਲਿਸ ਦੀ ਧੱਕੇਸ਼ਾਹੀ। ਪਹਿਲਾਂ ਗੁਰੂ ਘਰ ਦੇ ਵਿੱਚ ਬੇਅਦਬੀ ਕਹਿੰਦੇ ਸੀ, ਬੇਅਦਬੀ ਕੀਤੀ ਆ। ਬਾਬੇ ਨੂੰ ਪਾਠ ਕਰਨ ਨੂੰ ਲੀਡਾਂ ਪੱਟੀਆਂ ਗਈਆਂ, ਅਨਾਊਂਸਮੈਂਟ ਨਹੀਂ ਕਰਨ ਦਿੱਤੀ। ਇਸ ਕਰਕੇ ਪੁਲਿਸ ਨੇ ਇਹ ਬੇਅਦਬੀ ਕਰਾਈ ਆ ਇਹ, ਤੇ ਸ਼ੈੱਡ ਪੱਟਿਆ ਗਿਆ। ਆਹ ਦੇਖੋ ਪੁਲਿਸ ਦਾ, ਲੋਕਾਂ ਦਾ ਹੜ੍ਹ ਆਇਆ ਹੋਇਆ। ਇਹ ਅਖਾੜੇ ਪਿੰਡ ਦੇ ਲੋਕ ਆ। ਆਹ ਪਹੁੰਚ ਗਏ ਝੰਡੇ ਲੈ ਕੇ।